ਕੀ ਹੋਇਆ?
ਹਾਂਜੀ, ਮੈਂ ਗੁਰਦੀਪ ਸਿੰਘ ਖੁੱਡੀਆਂ ਤੇ ਭਾਰਤੀ ਕਿਸਾਨ ਏਕਤਾ ਡਕੌਂਦਾ। ਜਾਣੀ ਸਾਨੂੰ ਇੱਥੇ ਇੱਕ ਸਮੱਸਿਆ ਆ ਰਹੀ ਹੈ, ਜਿਹੜੀ ਵੱਡੀ ਸਮੱਸਿਆ ਵੀ ਇਸ ਮੰਡੀ ਦੇ ਵਿੱਚ ਮੋਇਸਚਰ ਨਹੀਂ ਆ ਰਹੇ ਲੋਕਾਂ ਦੇ। ਪੰਦਰਾਂ ਪੰਦਰਾਂ ਦਿਨ, ਮੈਥੋਂ ਪਹਿਲਾਂ ਵੀ ਇਹ ਬੈਠੇ ਆ ਸਹਿਣੇ ਖੇੜ ਤੋਂ ਆਏ ਭਾਈ ਸਾਹਿਬ, ਤੇ ਪੰਦਰਾਂ ਪੰਦਰਾਂ ਦਿਨ ਹੋ ਗਏ ਕਿਸਾਨਾਂ ਨੂੰ ਬੈਠਿਆਂ ਨੂੰ। ਤਾਂ ਜਾਣੀ ਇਹ ਜੇ ਬਸ ਇੱਕੋ ਹੀ ਗੱਲ ਹੈ ਵੀ ਮੋਇਸਚਰ ਨਹੀਂ ਆ ਰਹੇ। ਮੋਇਸਚਰ ਦੀ ਆੜ ਦੇ ਵਿੱਚ ਬਹਾਨਾ ਜਿਹੜਾ ਬਣਾ ਰਹੇ ਆ ਅਸਲੋਂ ਕਾਰਡ ਦਾ ਹੈ ਵੀ ਕਾਰਡ ਚੱਲੇ, ਕਾਰਡ ਦੇਣ ਤਾਂ ਇਹ ਜਿਹੜਾ ਕੰਮ ਹੈ ਚੱਲੇ।
ਹੂੰ
ਇਸ ਕਰਕੇ ਇਹਦਾ ਜਿਹੜਾ ਮੰਡੀ ਦਾ ਮਾਲ ਆ ਉਹ ਤੁਲ ਨਹੀਂ ਰਿਹਾ। ਇੰਨੀ ਮਜਬੂਰੀ ਬਣੀ ਪਈ ਹੈ, ਮਾਲ ਸਾਰਾ ਕੱਚੇ ਲਾਇਆ ਪਿਆ ਹੈ। ਪੱਕਾ ਪੇੜ ਨਹੀਂ ਖਾਲੀ ਕਿਤੇ, ਵਾਧੂ ਮਾਲ ਆ ਜਿਹੜਾ ਕੱਚੇ ਲਾਇਆ ਪਿਆ, ਸਾਰਾ ਹੀ ਕੱਚੇ ਹੈ। ਤੇ ਜਾਣੀ ਇਹ ਹੁਣ ਇਹ ਸਮੱਸਿਆ ਜਿੱਥੋਂ ਤਾਈਂ ਸਾਨੂੰ ਲੱਗਦਾ ਹੈ ਵੀ ਯਾਰ ਇਹ ਮੋਇਸਚਰ ਆ ਕਿਉਂ ਰਹੇ ਫਿਰ ਪੰਦਰਾਂ ਪੰਦਰਾਂ ਦਿਨ ਝੋਨੇ ਵੱਢੇ ਨੂੰ, ਕਿਉਂਕਿ ਝੋਨਾ ਤਾਂ ਦੋ ਦਿਨਾਂ, ਤਿੰਨ ਦਿਨਾਂ, ਚਾਰ ਦਿਨਾਂ ਸੁੱਕ ਜਾਣਾ ਚਾਹੀਦਾ ਹੈ।
ਹੂੰ
ਇਹ ਪੰਦਰਾਂ ਪੰਦਰਾਂ ਦਿਨਾਂ ਕੋਈ ਮੋਇਸਚਰ ਨਹੀਂ ਆ ਰਹੇ ਵੀ ਸ਼ਾਇਦ ਕੱਲ ਨੂੰ ਅਸੀਂ ਪਰਸੋਂ ਦੇ ਉਹਨੂੰ ਮਾਰਕੀਟ ਕਮੇਟੀ ਵਾਲੇ ਤੇਰੇ ਅਮਨ ਅਮਰਦੀਪ ਨੂੰ ਫੋਨ ਕਰ ਰਹੇ ਹਾਂ ਵੀ ਸਾਡੀ ਯਾਰ ਇਸ ਗੱਲ ਤੇ ਆ ਕੇ ਸਮੱਸਿਆ ਦਾ ਹੱਲ ਦੱਸ ਵੀ ਯਾਰ ਤੁਹਾਡੀਆਂ ਮਸ਼ੀਨਾਂ ਛੇ ਤੋਂ ਕਿਉਂ ਚੱਲਦੀਆਂ? ਇਹ ਛੇ ਪੁਆਇੰਟ ਪੰਜ ਤੋਂ ਚੱਲਦੀਆਂ।
ਹੂੰ।
ਜਾਣੀ ਕੋਈ ਵੀ ਚੀਜ਼ ਹੈ, ਕੋਈ ਮੀਟਰ ਹੈ, ਪੈਮਾਨਾ ਹੈ ਕੋਈ, ਉਹ ਜਦੋਂ ਵੀ ਕੋਈ ਮੀਟਰ ਚੱਲਦਾ ਉਹ ਜ਼ੀਰੋ ਤੋਂ ਚੱਲਣਾ ਚਾਹੀਦਾ ਹੈ।
ਹੂੰ।
ਇਹ ਸਾਰੀਆਂ ਇਹਨਾਂ ਦੀਆਂ ਮਸ਼ੀਨਾਂ ਛੇ ਛੇ ਤੋਂ ਚੱਲਦੀਆਂ। ਚਲੋ ਅਗਲੀ ਸਮੱਸਿਆ ਤਾਂ ਫਿਰ ਸਾਡੇ ਕੋਲੇ ਫੇਰ ਆਵੇ ਨਾ, ਤੋਲਣ ਵਾਲੀ ਜਾਂ ਦੂਜੀ ਵੱਧ ਤੋਲਣ ਵਾਲੀ ਚੱਲੀ ਜਾਂਦੀ ਹੈ, ਹੋਰ ਚੱਲੀ ਜਾਂਦੀ ਹੈ। ਤਾਂ ਜਾਣੀ ਪਹਿਲਾਂ ਸਾਡਾ ਤਾਂ ਪਹਿਲਾਂ ਹੀ ਨਹੀਂ ਹੱਲ ਹੋ ਰਿਹਾ, ਮੋਇਸਚਰ ਹੀ ਨਹੀਂ ਆ ਰਿਹਾ। ਅਗਲਾ ਸਾਲ ਤਲਾਈ ਵਾਲਾ ਗੱਲ ਤਾਂ ਬਾਅਦ ਚੱਲੂ। ਇਸ ਤੋਂ ਬਾਅਦ ਪਿੱਛੇ ਇਹਨਾਂ ਦੀ ਇੱਕ ਸਾਜ਼ਿਸ਼ ਐ ਲੱਗਦੀ ਹੈ ਵੀ ਝੋਨਾ ਇਹਨਾਂ ਨੇ ਰਾਜਸਥਾਨ ਚੋਂ ਸਾਰੇ ਸ਼ੈਲਰਾਂ ਵਾਲਿਆਂ ਨੇ ਮਿਲੀ ਭੁਗਤ ਨਾਲ ਲੈ ਰੱਖਿਆ ਹੈ। ਉਹ ਝੋਨਾ ਚਾਹੇ ਉਦੋਂ ਪਹਿਲਾਂ ਆ ਜੇ, ਨਾ ਪਹਿਲਾਂ ਆਉਣ ਦਿੱਤਾ ਤਾਂ ਬਾਅਦ ਚ ਆਜੂ। ਜਾਣੀ ਉਹ ਸਾਰੇ ਸ਼ੈਲਰਾਂ ਨੇ ਆਪਦਾ ਇੰਤਜ਼ਾਮ ਕਰ ਰੱਖਿਆ ਹੈ। ਜਿਵੇਂ ਫਸਲ ਚਾਲੀ ਪਰਸੈਂਟ ਸੀ, ਸੱਠ ਪਰਸੈਂਟ ਫਸਲ ਘੱਟ ਹੈ ਤੇ ਝੋਨੇ ਦੀਆਂ ਜਿਹੜੀਆਂ ਮੰਡੀ 'ਚ ਦਿੱਕਤਾਂ ਉਦੋਂ ਜ਼ਿਆਦਾ ਖੜੀਆਂ ਹੋਈਆਂ ਪਿਛਲੇ ਸਾਲ ਨਾਲੋਂ ਵੀ ਵੱਧ। ਤਾਂ ਜਾਣੀ ਗੱਲ ਕਾਰਡ ਤੇ ਖੜੀ ਆ ਹੁਣ। ਹੁਣ ਸਾਡੇ ਵਰਗਾ ਬੰਦਾ ਵੀ ਜੇ ਕਾਰਡ ਦੇਵੇ, ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ, ਤਾਂ ਫਿਰ ਇਹ ਹੁਣ ਕਾਰਡ ਦੇ ਕਦਾਜੀ ਤੁਲ ਜੂ, ਪਰ ਉਹ ਤੋਲਣ ਦਾ ਕੋਈ ਲੱਗਦਾ ਨਹੀਂ ਸਾਨੂੰ ਵੀ ਇਹ ਝੋਨਾ ਜਿਹੜਾ ਬਿਨਾਂ ਕਾਰਡ ਤੋਂ ਲੋਕਾਂ ਦਾ ਤੁਲੂਗਾ।
ਇਹ ਸਮੱਸਿਆ ਕੀ ਲੱਗਦਾ ਹੈ ਕਿ ਖੇਤੀਬਾੜੀ ਮੰਤਰੀ ਦਾ ਇਹ ਪਿੰਡ ਹੈ ਖੁੱਡੀਆਂ, ਤਾਂ ਕੀ ਲੱਗਦਾ ਇੱਥੇ ਵੀ ਇਹ ਸਮੱਸਿਆ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਇਹ ਪਿੰਡ ਖੁੱਡੀਆਂ ਦੀ ਹੈ ਜੀ ਮੰਡੀ ਆ। ਇੱਥੇ ਕੱਚੇ ਚ ਮਾਲ ਤਾਂ ਹੀ ਲੱਥਾ ਹੋਇਆ ਹੈ ਵੀ ਜਿਹੜੀ ਇਹ ਸਮੱਸਿਆ ਸਾਨੂੰ ਆ ਰਹੀ ਹੈ ਮੋਇਸਚਰ ਦਾ ਕਰਕੇ ਵਿਕ ਨਹੀਂ ਰਿਹਾ।
ਹੁਣ ਬਹਾਨਾ ਬਣਾ ਦੇਣਗੇ ਆ ਕੇ ਗਿੱਲਾ ਹੈ। ਗਿੱਲਾ ਉੱਥੇ ਆ ਕੇ ਆਪ ਦੇਖੋ ਹੱਥ ਮਾਰ ਕੇ ਯਾਰ, ਕਿੱਥੋਂ ਗਿੱਲਾ ਦੇ ਦੇ ਸਾਨੂੰ ਦੱਸੋ, ਅਸੀਂ ਪੱਟ ਕੇ ਖਿਲਾਰ ਦਈਏ। ਸਾਰੇ ਪਿੰਡ 'ਚ ਖਿਲਾਰਿਆ ਪਿਆ, ਇਹ ਤੋਂ ਬਾਅਦ ਤਾਂ ਪਿੜ ਵੀ ਹੈ ਨਹੀਂ ਕਿਤੇ ਹੋਰ ਸਾਡੇ ਕੋਲੇ ਵੀ ਜਿੱਥੇ ਇਹਨੂੰ ਖਿਲਾਰ ਲਾਂਗੇ। ਆ ਸਮੱਸਿਆ ਮੰਤਰੀ ਦੇ ਪਿੰਡ ਦੀ ਹੈ। ਇਸ ਪਿੰਡ 'ਚ ਹੀ ਨਹੀਂ ਕੋਈ ਅਧਿਕਾਰੀ ਜਿਹੜਾ ਕੋਈ ਆਇਆ ਆ ਕੇ ਵੀ ਯਾਰ ਆਖੇ ਵੀ ਭਾਈ ਇਹਨੂੰ ਚੁਕਾਓ ਫਟਾਫਟ, ਮੰਡੀ ਵਿਹਲੀ ਕਰਾਓ। ਕੋਈ ਅਧਿਕਾਰੀ ਕਦੇ ਦੇਖਿਆ ਇੱਥੇ? ਤਾਂ ਜੇ ਆਉਂਦਾ ਵੀ ਹੈ ਤਾਂ ਕੋਈ ਸ਼ੈਲਰ ਵਾਲਾ ਆਉਂਦਾ ਹੈ ਪਾਸ ਕਰਨ। ਜੇ ਤਾਂ ਕੋਈ ਸ਼ੈਲਰ ਵਾਲਾ ਪਾਸ ਕਰਨਾ ਸੀ ਤਾਂ ਉਹਨੂੰ ਭਾਅ ਲੱਗਿਆ ਗਿਣ ਦਿੰਦੇ ਆ, ਤੇ ਨਹੀਂ ਇੰਸਪੈਕਟਰ ਤਾਂ ਗੱਟੇ ਨਹੀਂ ਲਿਖਦਾ, ਜਿਹਦੀ ਡਿਊਟੀ ਹੈ, ਜਿਹਨੇ ਮਾਲ ਲਿਖਣਾ ਹੈ, ਜਿਹੜਾ ਉਹਨਾਂ ਨੇ ਮੋਇਸਚਰ ਕੱਢਣਾ ਮਾਰਕੀਟ ਕਮੇਟੀ ਵਾਲਿਆਂ ਨੇ, ਉਹਨਾਂ ਦੀਆਂ ਮਸ਼ੀਨਾਂ ਪਹਿਲਾਂ ਹੀ ਮੋਇਸਚਰ ਤੋਂ ਵੱਧ ਫਿਰਦੀਆਂ। ਫਿਰ ਇੱਥੇ ਕੁਝ ਨਹੀਂ ਲਿਖਿਆ ਜਾ ਰਿਹਾ। ਸਾਰੀ ਸਮੱਸਿਆ ਜਿਉਂ ਦੀ ਤਿਉਂ ਹੈ। ਹੂੰ ਹਾਂ, ਫਿਰ ਉਹ ਇਹ ਤਾਂ ਉਹ ਉਹਨਾਂ ਦੀ ਗੱਲ ਹੈ ਉਹਨਾਂ ਨਾਲ।
ਠੀਕ।
ਮੇਰਾ ਨਾਮ ਧਰਮਪਾਲ ਸਿੰਘ।
ਕਿਹੜੀ ਕੰਪਨੀ ਹੈ?
ਮਾਰਕੀਟ।
ਮਾਰਕੀਟ ਨਾਲ।
ਹਾਂਜੀ।
ਸਰ, ਕੀ ਇਹ ਦਿੱਕਤ ਜਿਹੜੇ ਕਿਸਾਨਾਂ ਆਰੋਪ ਲਗਾ ਰਹੇ ਕਿ ਇੱਥੇ ਕੰਡਿਆਂ ਦੇ ਵਿੱਚ ਜਿਹੜੇ ਮੋਚਰ ਚੈੱਕ ਡਿਜੀਟਲ ਕੰਡੇ ਨੇ, ਇਹ ਮੁਕਤਸਰ ਜ਼ੀਰੋ ਪੁਆਇੰਟ ਛੇ ਤੋਂ ਜਿਹੜੇ ਛੇ ਤੋਂ ਸ਼ੁਰੂ ਹੁੰਦੇ ਨੇ?
ਨਹੀਂ, ਉਹ ਤਾਂ ਮੋਇਸਚਰ ਮੀਟਰ ਜਿਹੜਾ ਹੈਗਾ ਕਮੇਟੀ ਦਾ ਹੀ ਹੈ। ਕਮੇਟੀ ਵੱਲੋਂ ਜੋ ਮਾਰਕਾ ਹੈ ਜਾਂ ਮਤਲਬ ਕਮੇਟੀ ਨੇ ਜੋ ਵੀ ਦਿੱਤਾ ਹੈ, ਉਹਦੇ ਮੁਤਾਬਕ ਹੀ ਹੈ। ਇਹ ਤਾਂ ਕਮੇਟੀ ਵੈਰੀਫਿਕੇਸ਼ਨ ਕਰ ਸਕਦੀ ਹੈ ਇਹਦੀ ਵੀ ਜੋ ਵੀ ਹੈ। ਇਹਦੇ ਬਾਰੇ ਮਹਿਕਮਾ ਕੁਝ ਨਹੀਂ ਕਹਿ ਸਕਦਾ, ਕਿਉਂਕਿ ਜੇ ਮਹਿਕਮੇ ਦਾ ਹੋਵੇ ਤਾਂ ਅਸੀਂ ਆਦ ਮਹਿਕਮੇ ਨੂੰ ਪੁੱਛੀਏ।
ਹੂੰ। ਜੀ ਸਰ, ਇਹ ਜਿਹੜੇ ਕਿਸਾਨ ਦਸ ਦਸ ਪੰਦਰਾਂ ਪੰਦਰਾਂ ਦਿਨ ਤੋਂ ਬੈਠੇ ਆ, ਝੋਨੇ ਦੀ ਖਰੀਦ ਨਹੀਂ, ਚੱਕਿਆ ਨਹੀਂ ਜਾ ਰਿਹਾ ਕਿ
ਨਹੀਂ ਨਹੀਂ ਆਪਣੇ ਤਾਂ ਲਿਫਟਿੰਗ ਸਹੀ ਚੱਲ ਰਹੀ ਹੈ। ਹਾਲਾਂਕਿ ਆਪਣੇ ਤਾਂ ਗੱਡੀਆਂ ਵਾਲਿਆਂ ਨੂੰ ਅੱਜ ਇੱਥੋਂ ਜਵਾਬ ਦੇਤਾ ਕਿਸੇ ਨੇ, ਕਹਿੰਦੇ ਵੀ ਗੱਡੀਆਂ ਨਹੀਂ ਭਰੀਆਂ ਜਾਣਗੀਆਂ, ਗੱਟੇ ਹੈ ਨਹੀਂਗੇ ਪੂਰੇ। ਜਦੋਂ ਅਸੀਂ ਆਏ ਆ, ਉਹਨਾਂ ਨੂੰ ਵੀ ਫੋਨ ਕੀਤਾ, ਉਹ ਆ ਵੀ ਰਹੇ ਆ ਤੇ ਪਰ ਗੱਟੇ ਆਪਣੇ ਤਾਂ ਦੇਖ ਲਓ ਤੁਸੀਂ ਆ ਸਾਰੇ ਮਤਲਬ ਚੱਕੀ ਜਾਂਦੇ। ਰੋਜ਼ਾਨਾ ਗੱਡੀ ਲੱਗ ਰਹੀ ਹਰੇਕ ਫਾਰਮ ਦੇ।